ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੀਐਸ ਨਿਊਜ਼ ਦੇਖਦੇ ਸੰਗਤਾਂ ਨੂੰ ਪਿਆਰ ਭਰੀ ਫਤਿਹ ਪ੍ਰਵਾਨ ਹੋਵੇ। ਜੋ ਅੱਜ ਅਸੀਂ ਪਹੁੰਚੇ ਹਾਂ ਪਿੰਡ ਹਰਪੁਰਾ ਸੂਆ, ਜੋ ਪਿੰਡ ਧੀਰੇ ਵੱਲੋਂ ਜੋ ਗੁਰਦੁਆਰਾ ਸਾਹਿਬ ਵਿਖੇ ਰੋਹ ਦੇ ਲੰਗਰ ਚੱਲ ਰਹੇ ਹਨ, ਜੋ ਕਿ ਥੋੜ੍ਹੇ ਦਿਨ ਹੀ ਬਾਬਾ ਨਾਮਦੇਵ ਜੀ ਘੁਮਾਣ ਵਿਖੇ ਜਦ ਜੋ ਸਮਾਗਮ ਚੱਲ ਰਿਹਾ, ਉਸ ਸੰਬੰਧ ਵਿੱਚ ਉੱਥੇ ਵੀ ਲੰਗਰ ਚੱਲ ਰਹੇ ਸਨ। ਜੋ ਗੰਨਾ ਬਚਣ ਦੇ ਕਾਰਨ ਜੋ ਹਰਪੁਰਾ ਸੂਏ ਦੇ ਉੱਪਰ ਜੋ ਸਰਦਾਰ ਚੰਚਲ ਸਿੰਘ ਜੀ ਮਾਸਟਰ ਜੋ ਪਿੰਡ ਧੀਰਾ, ਉਹਨਾਂ ਵੱਲੋਂ ਸਮੂਹ ਪਿੰਡ ਵੱਲੋਂ ਠੰਡੇ ਮਿੱਠੇ ਰੋਹ ਦੀਆਂ ਜੋ ਵੀ ਲੰਗਰ ਚੱਲ ਰਹੇ ਹਨ। ਔਰ ਵੱਧ ਤੋਂ ਵੱਧ ਸੰਗਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਣਾ ਨਾਂ ਤੇ ਜਿਹੜਾ ਰੋਹ ਦਾ ਲੰਗਰ ਚੱਲ ਰਿਹਾ, ਕਿਹੜੇ ਰੋਡ ਤੇ ਕਿਹੜੇ ਪਿੰਡ ਵੱਲੋਂ ਸੇਵਾ ਚੱਲ ਰਹੀ?
ਮੇਰਾ ਨਾਮ ਮਾਸਟਰ ਚੈਂਚਲ ਸਿੰਘ, ਪਿੰਡ ਗੁਰਦੁਆਰਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਧੀਰੇ ਵੱਲੋਂ ਇਹ ਲੰਗਰ ਜਿਹੜਾ ਹਰਪੁਰੇ ਸੂਏ ਦੇ ਉੱਤੇ ਜਿਹੜਾ ਆ ਚੱਲ ਰਿਹਾ ਆ। ਅਸੀਂ ਉੱਥੇ ਦੋ ਦਿਨ ਦਾ ਲੰਗਰ ਲਾਉਂਦੇ ਹੁੰਦੇ ਆ ਬਾਬਾ ਨਾਮਦੇਵ ਜੀ ਦੇ, ਉੱਥੋਂ ਗੰਨਾ ਵਧਿਆ ਸੀ ਤੇ ਇੱਥੇ ਸੇਵਾ ਜੀ ਸ਼ੁਰੂ।
ਅੱਛਾ, ਜਿਹੜਾ ਵੀ ਮਾ- ਮਾਘੀ ਦਾ ਮੇਲਾ ਨਾਮਦੇਵ ਘੁਮਾਣੀ ਚੱਲਦਾ, ਉਸ ਸੰਬੰਧ ਵਿੱਚ ਇੱਥੇ ਜਿਹੜਾ ਗੰਨਾ ਚੱਲਣ ਡਿਆ ਅੱਛਾ ਜੀ, ਤੇ ਹੋਰ ਸੰਗਤਾਂ ਨੂੰ ਕੋਈ ਸੁਨੇਹਾ ਦੇਣਾ?
ਹਾਂ ਉਹ ਚੱਲ ਰਿਹਾ ਹੈ। ਇਹਦੇ ਤੋਂ ਇਲਾਵਾ ਮਾਲਪੁਰ ਬਾਹੋਵਾਲ ਦਸ ਦਿਨ ਦਾ ਹੋਲੇ ਮਹੱਲੇ ਦੇ ਲੰਗਰ ਚੱਲਦਾ, ਪੰਜ ਦਿਨ ਦਾ ਪ- ਵਿਸਾਖੀ ਤੇ ਚੱਲਦਾ। ਉੱਥੇ ਬਾਬਾ ਅਜੀਤ ਸਿੰਘ ਲੰਗਰ ਹੈ, ਉੱਥੇ ਚੌਵੀ ਘੰਟੇ ਵੀ ਲੰਗਰ ਜਿਹੜਾ ਚੱਲੀ ਜਾਂਦਾ। ਇਹ ਸੇਵਾਵਾਂ ਗੁਰੂ ਨੇ ਸਾਨੂੰ।
ਅੱਛਾ, ਆਪ ਜੀ ਵੱਲੋਂ ਹੋਲੀਆਂ ਦੇ ਮੇਲੇ ਤੇ ਵੀ ਲੰਗਰ ਚੱਲਦਾ?
ਲੰਗਰ ਚ
ਉਸ ਤੋਂ ਬਾਅਦ ਬਾਬਾ ਜੀ, ਆਪਣੇ ਜਿਹੜੇ ਪਿੰਡ ਸਮਾਗਮ ਚੱਲਦਾ ਕਿੰਨੇ ਦਿਨ, ਉਹ ਵੀ ਥੋੜਾ ਦੱਸ ਦਿਓ ਸੰਗਤ ਨੂੰ।
ਉਹ ਜਿਹੜਾ ਸਮਾਗਮ ਸਾਡਾ ਚੱਲਦਾ ਆ ਸੋਲਾਂ ਤੋਂ ਬਾਈ ਦਸੰਬਰ ਹਰ ਸਾਲ ਜਿਹੜਾ ਨਾਮ ਸਿਮਰਨ ਸਮਾਗਮ ਚੱਲਦਾ ਆ, ਇਹ ਵੀ ਸੇਵਾ ਮਹਾਰਾਜ ਜੀ ਦੀ।
ਉਹ ਕਾਫੀ ਜਥੇ ਜਿਹੜੇ ਤੁਹਾਡੇ ਰਾਤ ਦਿਨ ਸਮਾਗਮ ਚੱਲਦੇ।
ਹਾਂਜੀ।